ਨਹੀਂਗਾ।
ਸੋ ਪਰਮੇਸ਼ਰ ਦੇ ਪ੍ਰੇਮਿਓ, ਮੈਂ ਤੁਹਾਨੂੰ ਕਹਿਣਾ ਚਾਹਣਾ ਵਾਂ ਕਿ ਅੱਜ ਬੜੇ ਜਣੇ ਨੇ ਜਿਹੜੇ ਸੋਚਦੇ ਆ ਕਿ ਬਾਈਬਲ ਦਾ ਇੱਕ ਅੱਧਾ ਪੇਜ ਪੜ੍ਹ ਕੇ ਹੀ ਸਾਨੂੰ ਸਾਰੀ ਸਮਝ ਆ ਜਾਏਗੀ। ਪਰ ਮੈਂ ਉਹਨਾਂ ਵੀਰਾਂ ਨੂੰ, ਉਹਨਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹਣਾ ਵਾਂ, ਉਹਨਾਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਕਿ ਬਾਈਬਲ ਨੂੰ ਪੜ੍ਹਨਾ ਹੈ ਜਿਹੜਾ ਐਡਾ ਸੌਖਾ ਵੀ ਨਹੀਂ ਹੈਗਾ। ਸਾਡੇ ਧੌਲੇ ਆ ਗਏ ਨੇ, ਪਰ ਪੂਰੀ ਤਰ੍ਹਾਂ ਸਾਨੂੰ ਅਜੇ ਬਾਈਬਲ ਦੀ ਸਮਝ ਨਹੀਂ ਆਈ। ਇਹ ਅੰਕਲ ਜੀ ਕਹਿ ਰਹੇ ਨੇ, ਕਹਿੰਦੇ ਨੇ ਕਿ ਪ੍ਰਭੂ ਯਿਸੂ ਮਸੀਹ ਦੇ ਤੇਰਾਂ ਚੇਲੇ ਨੇ ਤੇ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਕਰੂਸ ਤੇ ਚੜਾਇਆ ਗਿਆ ਹੈ, ਤੇਰਾਂ ਦੇ ਤੇਰਾਂ ਭੱਜ ਗਏ ਨੇ ਅਤੇ ਇਹ ਲੋਕ ਨੇ ਤੇਰਾਂ ਨੰਬਰ ਤੋਂ ਨਫ਼ਰਤ ਕਰਦੇ ਨੇ। ਮੈਂ ਸਾਰੀਆਂ ਗੱਲਾਂ ਤਾਂ ਨਹੀਂ, ਪਰ ਇੱਕ ਗੱਲ ਹੈ ਜਿਹੜੀ ਇੱਕ ਪੁੱਛਣਾ ਚਾਹਨਾ ਅੰਕਲ ਜੀ ਕੋਲੋਂ। ਤੁਸੀਂ ਪੱਗ ਸਜਾਈ ਏ, ਦਾੜਾ ਰੱਖਿਆ, ਕਿਰਪਾਨ ਤੁਹਾਡੇ ਹੱਥ ਵਿੱਚ, ਤੁਹਾਨੂੰ ਮੁਬਾਰਕ, ਤੁਹਾਡਾ ਧਰਮ ਬਹੁਤ ਵਧੀਆ ਹੈ, ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ। ਪਰ ਇੱਕ ਵੀ ਕਿਤਾਬ, ਇੱਕ ਵੀ ਦੁਨੀਆ ਦਾ ਇਤਿਹਾਸ, ਇੱਕ ਵੀ ਬੰਦਾ ਮੈਨੂੰ ਇਹ ਸਾਬਤ ਕਰਕੇ ਵਿਖਾ ਦੇਵੇ ਕਿ ਪ੍ਰਭੂ ਯਿਸੂ ਮਸੀਹ ਦੇ ਤੇਰਾਂ ਚੇਲੇ ਸੀ, ਫੇਰ ਮੈਂ ਇਹਦੇ ਗਿਆਨ ਨੂੰ ਸਲੂਟ ਕਰਾਂਗਾ। ਉਹ ਖੁਦਾ ਦੇ ਲੋਕੋ, ਬਾਰਾਂ ਚੇਲੇ ਯਹੂਦਾ ਇਸਕਰੂਤੀ ਨੇ ਪ੍ਰਭੂ ਯਿਸੂ ਮਸੀਹ ਨੂੰ ਫੜਾਇਆ, ਫੇਰ ਉਹਨੇ ਫਾਹਾ ਲੈ ਲਿਆ, ਗਿਆਰਾਂ ਰਹਿ ਗਏ, ਫੇਰ ਉਹਨਾਂ ਨੇ ਚੋਣ ਕੀਤੀ ਤੇ ਫੇਰ ਬਾਰਾਂ ਬਣਾਏ। ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚੜਾਇਆ ਗਿਆ ਸੀਗਾ ਤੇ ਉਹ ਭੱਜੇ ਇਸ ਲਈ ਸੀਗੇ ਕਿਉਂਕਿ ਪ੍ਰਭੂ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਡੇ ਅੰਦਰ ਜਿਹੜੀਆਂ ਗੱਲਾਂ ਨੇ ਇਹ ਧਰਤੀ ਦੇ ਕੋਨੇ-ਕੋਨੇ ਤੱਕ ਪਹੁੰਚਾ ਦੇਵੋ। ਉਹਨਾਂ ਨੇ ਪ੍ਰਭੂ ਦਾ ਗਿਆਨ ਰੱਖਿਆ ਤੇ ਉਹ ਗਿਆਨ ਹੈ ਜਿਹੜਾ ਲੋਕਾਂ ਤੱਕ ਵੰਡਿਆ। ਤੇ ਅੱਜ ਵੇਖੋ ਗਿਆਨ ਰੰਗ ਕੀ ਲਾਇਆ ਹੈ, ਕੀ ਰੰਗ ਲਿਆਂਦਾ ਹੈ ਉਹਨੇ। ਅੱਜ ਹਰ ਇੱਕ ਬੰਦਾ ਮਸੀਹ ਤੇ ਉਂਗਲ ਕਿਉਂ ਚੁੱਕਦਾ ਪਿਆ ਏ, ਪਾਸਟਰਾਂ ਤੇ ਉਂਗਲ ਕਿਉਂ ਚੁੱਕਦਾ ਪਿਆ ਏ? ਉਹਦਾ ਕਾਰਨ ਇਹ ਆ, ਉਹਨੂੰ ਡਰ ਪੈ ਜਾਂਦਾ ਏ, ਉਹ ਕੰਬ ਜਾਂਦਾ ਏ ਕਿ ਆਖਰ ਮਸੀਹ ਲੋਕ ਇਹ ਕੀ ਕਰਦੇ ਨੇ, ਇਹ ਕੀ ਕਹਿਣਾ ਚਾਹੁੰਦੇ ਨੇ। ਖੁਦਾ ਦੇ ਲੋਕੋ, ਬਾਣੀ ਦੇ ਵਿੱਚ ਇੰਨੀ ਤਾਕਤ ਏ, ਜਿੰਨੇ ਨੂੰ ਪੜ੍ਹਿਆ ਏ ਉਹਦੀਆਂ ਪੀੜ੍ਹੀਆਂ ਬਦਲ ਗਈਆਂ ਨੇ, ਜਿੰਨੇ ਨੂੰ ਪੜ੍ਹਿਆ ਏ ਉਹਦਾ ਉਹਦਾ ਇਤਿਹਾਸ ਹੀ ਬਦਲ ਗਿਆ ਏ, ਜਿੰਨੇ ਨੂੰ ਸੁਣਿਆ ਏ ਉਹ ਬੰਦਾ ਯਿਸੂ ਦਾ ਹੋ ਗਿਆ ਏ। ਅੱਜ ਇਹਨਾਂ ਨੇ, ਅੰਕਲ ਜੀ ਨੇ ਬੜਾ ਕੁਝ ਕਿਹਾ ਏ, ਬੜਾ ਕੁਝ ਕਿਹਾ ਹੈ। ਉਹ ਕਹਿੰਦੇ ਕਿ ਸਾਡੇ ਧਰਮ ਸ਼ਾਸਤਰ ਦੇ ਵਿੱਚ ਇੱਕ ਬੰਦਾ ਸੀਗਾ ਤੁਨੀ ਚੰਦ, ਉਹਨਾਂ ਨੇ ਹਾਥੀ ਨੂੰ ਭਜਾ ਦਿੱਤਾ। ਅਸੀਂ ਮੰਨਦੇ ਹਾਂ ਬਹੁਤ ਵਧੀਆ ਕੰਮ ਕੀਤਾ, ਉਹ ਸੂਰਬੀਰਾਂ ਦਾ ਕੰਮ ਹੈ, ਪਰ ਇੱਥੇ ਕਹਾਣੀ ਖਤਮ ਨਹੀਂ ਹੁੰਦੀ। ਹੁਣ ਜਰਾ ਕੁ ਤੁਸੀਂ ਆਪਣੇ ਕੰਨਾਂ ਨੂੰ ਖੋਲ ਲਵੋ ਤੇ ਮੈਂ ਤੁਹਾਨੂੰ ਦੱਸਾਂ ਕਿ ਬਾਈਬਲ ਦੇ ਵਿੱਚ ਕੀ ਕੀ ਹੈਗਾ। ਸਾਡਾ ਇੱਕ ਬੜਾ ਹੀ ਮਹਾਨ ਪੈਗੰਬਰ ਹੋਇਆ ਮੂਸਾ, ਉਹ ਮਿਸਰ ਦੇ ਵਿੱਚੋਂ ਆਪਣੀ ਕੌਮ ਨੂੰ ਛੁਡਾ ਕੇ ਲਿਆਉਂਦਾ ਹੈ ਤੇ ਅੱਗੇ ਲਾਲ ਸਮੁੰਦਰ ਆ ਜਾਂਦਾ ਹੈ। ਉਹ ਹੱਥ ਚੁੱਕਦਾ ਹੈ ਤੇ ਆਪਣੇ ਪਰਮੇਸ਼ਰ ਤੋਂ ਮਦਦ ਮੰਗਦਾ ਹੈ ਤੇ ਤੁਹਾਨੂੰ ਪਤਾ ਫੇਰ ਕੀ ਹੁੰਦਾ ਹੈ? ਉਹ ਸਮੁੰਦਰ ਦੋ ਹਿੱਸੇ ਹੋ ਜਾਂਦਾ ਹੈ। ਤੇ ਤੁਹਾਨੂੰ ਪਤਾ ਹੈ ਸਾਡਾ ਇੱਕ ਬਹੁਤ ਹੀ ਮਹਾਨ ਹੈ ਜਿਹੜਾ ਪਰਮੇਸ਼ਰ ਦਾ ਬੰਦਾ ਯੋਸ਼ੂਆ, ਉਹ ਯੋਸ਼ੂਆ ਤੇ ਯੋਸ਼ੂਆ ਆਪਣੇ ਵਿਰੋਧੀਆਂ ਨਾਲ ਲੜਦਾ ਹੈ। ਉਧਰੋਂ ਸੂਰਜ ਡੁੱਬਣ ਵਾਲਾ ਹੁੰਦਾ ਹੈ, ਉਧਰੋਂ ਚਾਨਣੇ ਚੜ੍ਹਨਾ ਹੁੰਦਾ ਹੈ, ਉਹ ਹੱਥ ਕਰਦਾ ਹੈ ਤੇ ਆਪਣੇ ਪਰਮੇਸ਼ਰ ਨੂੰ ਯਾਦ ਕਰਦਾ ਹੈ। ਚੰਨ ਵੀ ਆਪਣੀ ਜਗ੍ਹਾ ਤੇ ਰੁਕ ਜਾਂਦਾ ਹੈ, ਸੂਰਜ ਵੀ ਆਪਣੀ ਜਗ੍ਹਾ ਤੇ ਰੁਕ ਜਾਂਦਾ ਹੈਗਾ ਹੈ। ਸਾਡੀ ਬਾਈਬਲ ਦੇ ਵਿੱਚ ਇੱਕ ਮਹਾਨ ਬੰਦਾ, ਉਹਨੇ ਉਹਨੇ ਬਲਦ ਦੀ ਪ੍ਰਾਣੀ ਦੇ ਨਾਲ ਛੇ ਸੌ ਬੰਦਾ ਮਾਰਤਾ ਤੇ ਚਾਲੀ ਸਾਲ ਇਸਰਾਇਲ ਉੱਤੇ ਰਾਜ ਕੀਤਾ। ਸਾਡੇ ਬਾਈਬਲ ਦੇ ਵਿੱਚ ਇੱਕ ਦੇ ਇੱਕ ਜਿਹੜਾ ਦਾਊਦ ਨਾਮ ਦਾ ਇੱਕ ਬੰਦਾ, ਉਹਦੇ ਸਾਹਮਣੇ ਇੱਕ ਬੜਾ ਹੀ ਤਾਕਤਵਰ ਵਿਰੋਧੀ ਖੜਾ ਸੀਗਾ, ਦੁਨੀਆ ਦਾ ਮਹਾ ਸ਼ਕਤੀਸ਼ਾਲੀ ਬੰਦਾ, ਉਹਦੇ ਨਾਲ ਲੜਨਾ ਸੀਗਾ। ਚਾਲੀ ਦਿਨ ਲੋਕ ਲੁਕੇ ਰਹੇ ਸੀਗੇ ਤੇ ਖੁਦਾ ਦੇ ਲੋਕੋ, ਉਹ ਜਿਹੜਾ ਬੱਚਾ ਜੇ ਅੱਗੇ ਆਉਂਦਾ ਹੈ, ਉਹ ਗੋਪੀਏ ਦੇ ਵਿੱਚ ਇੱਕ ਵੱਟਾ ਪਾਉਂਦਾ ਹੈ ਤੇ ਉਹ ਘੁਮਾਉਂਦਾ ਹੈ ਤੇ ਉਹ ਵੱਟਾ ਉਹਦੇ ਮੱਥੇ 'ਚ ਵੱਜਦਾ ਹੈ ਤੇ ਉਹ ਜਿਹੜਾ ਉਹ ਤਾਕਤਵਰ ਬੰਦੇ ਨੂੰ ਵੱਢ ਕੇ ਤੇ ਆਪਣੀ ਕੌਮ ਨੂੰ ਇਹ ਜਿਹੜਾ ਜਿੱਤ ਦਿੰਦਾ ਹੈਗਾ। ਬਾਈਬਲ ਦੇ ਵਿੱਚ ਬੜੇ ਲੱਖਾਂ ਇਤਿਹਾਸ ਨੇ ਖੁਦਾ ਦੇ ਲੋਕੋ, ਜਿਹੜੇ ਸੁਣਾਉਂਦਿਆਂ ਸੁਣਾਉਂਦਿਆਂ ਮੇਰੀ ਉਮਰ ਵੀ ਛੋਟੀ ਪੈ ਜਾਏਗੀ, ਇਹ ਦਿਨ ਛੋਟੇ ਪੈ ਜਾਣਗੇ, ਇਹ ਘੰਟੇ ਛੋਟੇ ਪੈ ਜਾਣਗੇ। ਅੱਜ ਜਣਾ ਖਣਾ ਉੱਠ ਕੇ ਬਾਈਬਲ ਦੀ ਤੁਲਨਾ ਜਿਹੜੀ ਕਰਨ ਲੱਗ ਪੈਂਦਾ ਹੈ, ਇੱਕ ਅੱਧੀ ਗੱਲ ਨੂੰ ਪੜ੍ਹਦਾ ਹੈ ਤੇ ਬੋਲਣਾ ਸ਼ੁਰੂ ਕਰ ਦਿੰਦਾ ਹੈ। ਸਾਡਾ ਇੱਕ ਬਹੁਤ ਹੀ ਮਹਾਨ ਨਬੀ ਏਲੀਆ ਨਬੀ, ਉਹ ਸਵਰਗ ਵੱਲ ਹੱਥ ਚੁੱਕਦਾ ਏ ਤੇ ਕਹਿੰਦਾ ਏ, ਜਦ ਤੱਕ ਮੈਂ ਦੁਆ ਨਾ ਕਰਾਂ ਤੇ ਸਾਢੇ ਤਿੰਨ ਸਾਲ ਮੀਂਹ ਨਹੀਂ ਜੇ ਪੈਣਾ। ਖੁਦਾ ਦੇ ਲੋਕੋ, ਸਾਢੇ ਤਿੰਨ ਸਾਲ ਮੀਂਹ ਨਹੀਂ ਪਿਆ ਹੈਗਾ। ਉਹ ਖੁਦਾ ਦੇ ਲੋਕੋ, ਸਾਡਾ ਇੱਕ ਬੜਾ ਯੋਧਾ ਸੂਰਬੀਰ ਸੂਰਬੀਰ ਯੋਧਾ ਹੈ ਜਿਹੜਾ, ਉਹ ਖੁਦਾ ਦੇ ਲੋਕੋ ਪਿਤਾ ਪਰ ਸਮਸੂਨ, ਉਹ ਖੋਤੇ ਦੇ ਚੁਬਾੜੇ ਦੇ ਨਾਲ ਹਜ਼ਾਰ ਬੰਦਾ ਮਾਰ ਦਿੰਦਾ ਹੈ, ਖੋਤੇ ਦੇ ਚੁਬਾੜੇ ਦੇ ਨਾਲ। ਸਾਡਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਬੰਦਾ ਜਿਹੜਾ ਅਲੀਸ਼ਾ, ਉਹਦੀ ਦੁਆ ਦੇ ਨਾਲ ਪਾਣੀ ਬਦਲ ਜਾਂਦਾ ਹੈ, ਉਹਦੀ ਦੁਆ ਦੇ ਨਾਲ ਮੁਰਦੇ ਜਿੰਦਾ ਹੋ ਜਾਂਦੇ ਨੇ, ਉਹਦੀ ਦੁਆ ਦੇ ਨਾਲ ਹਾਲਾਤ ਬਦਲ ਜਾਂਦੇ ਨੇ। ਖੁਦਾ ਦੇ ਲੋਕੋ, ਸਾਡੀ ਬਾਈਬਲ ਦੇ ਵਿੱਚ ਵੀ ਬੜੇ ਸੂਰਬੀਰ ਲੋਕ ਨੇ। ਤੁਹਾਡਾ ਧਰਮ ਤੁਹਾਨੂੰ ਮੁਬਾਰਕ ਹੈ, ਸਾਡਾ ਜਿਹੜਾ ਬਾਈਬਲ ਸਾਨੂੰ ਮੁਬਾਰਕ ਹੈ। ਪਰ ਮੈਂ ਅੱਜ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ ਚਾਹਣਾ ਵਾਂ ਕਿ ਕੋਈ ਵੀ ਬੰਦਾ ਬਾਈਬਲ ਦੀ ਤੁਲਨਾ ਕਰਨ ਤੋਂ ਪਹਿਲਾਂ ਬਾਈਬਲ ਨੂੰ ਪੜ੍ਹ ਲਵੇ ਤੇ ਅੱਧੀ ਪਚੱਧਾ ਗਿਆਨ ਨਾ ਦੇਵੇ। ਇਹ ਮੇਰਾ ਮੈਸੇਜ ਉਹਨਾਂ ਲੋਕਾਂ ਤੱਕ ਵੀ ਹੈ, ਹੌਲੀ ਹੌਲੀ ਵਾਰੀ ਸਾਰਿਆਂ ਦੀ ਆ ਜਾਏਗੀ। ਖੁਦਾ ਦੇ ਲੋਕੋ, ਸਦਰਕ ਮੇਸਕ ਅਬਦਨਗੋ ਬਲਦੀਆਂ ਭੱਠੀਆਂ ਦੇ ਵਿੱਚ ਪੈ ਗਏ। ਉਹਨਾਂ ਨੇ ਆਪਣਾ ਪਰਮੇਸ਼ਰ ਨਹੀਂ ਛੱਡਿਆ, ਉਹਨਾਂ ਨੇ ਕਿਸੇ ਹੋਰ ਨੂੰ ਸਜਦਾ ਨਹੀਂ ਕੀਤਾ ਤੇ ਖੁਦਾ ਦੇ ਲੋਕੋ ਉਹ ਬਲਦੀਆਂ ਭੱਠੀਆਂ ਚੋਂ ਬਾਹਰ ਆ ਗਏ ਸਹੀ ਸਲਾਮਤ। ਸਾਡਾ ਇੱਕ ਬਹੁਤ ਹੀ ਮਹਾਨ ਪਰਮੇਸ਼ਰ ਦਾ ਬੰਦਾ ਦਾਨੀਅਲ, ਉਹ ਸ਼ੇਰਾਂ ਦੇ ਘੁਰਨੇ ਦੇ ਵਿੱਚ ਸੁੱਟਿਆ ਗਿਆ, ਸ਼ੇਰਾਂ ਨੇ ਉਹਨੂੰ ਮੂੰਹ ਨਹੀਂ ਲਾਇਆ ਹੈਗਾ। ਉਹ ਖੁਦਾ ਦੇ ਲੋਕੋ, ਬਾਈਬਲ ਦੇ ਵਿੱਚ ਬੜਾ ਕੁਝ ਲਿਖਿਆ ਜੇ, ਅੱਜ ਤੁਸੀਂ ਯਾਦ ਕਰ ਲਵੋ। ਇਹ ਮੈਂ ਸਾਰੇ ਮਸੀਹ ਭਾਈਚਾਰੇ ਨੂੰ ਕਹਿਣਾ ਚਾਹਣਾ ਵਾਂ, ਕਲਾਮ ਦੇ ਵਿੱਚ ਲਿਖਿਆ ਹੈ, ਜੇ ਤੁਹਾਡਾ ਮੂੰਹ ਬੰਦ ਹੋ ਗਿਆ ਤੇ ਪੱਥਰ ਚਿੱਲਾ ਉੱਠਣਗੇ। ਪੱਥਰਾਂ ਦੇ ਬੋਲਣ ਤੋਂ ਪਹਿਲਾਂ ਉਹ ਜਵਾਬ ਦੇਵੋ। ਮੈਂ ਇਹ ਨਹੀਂ ਕਹਿੰਦਾ ਡਾਂਗਾਂ ਸੋਟੇ ਫੜੋ, ਗਾਲਾਂ ਕੱਢੋ, ਗਾਲੀ ਗਲੋਚ ਕਰੋ, ਕਿਉਂਕਿ ਮਸੀਹ ਬੰਦਾ ਇਹ ਕੰਮ ਨਹੀਂ ਕਰਦਾ। ਪਰ ਜੋ ਬਾਈਬਲ ਦੇ ਵਿੱਚ ਲਿਖਿਆ ਹੈ ਅਸੀਂ ਉਹ ਤੇ ਕਹਿ ਸਕਦੇ ਹਾਂ, ਅਸੀਂ ਚਰਚਾਂ 'ਚ ਪ੍ਰਚਾਰ ਕਰ ਸਕਦੇ ਹਾਂ, ਅਸੀਂ ਕਿਸੇ ਨੂੰ ਦੱਸ ਕਿਉਂ ਨਹੀਂ ਸਕਦੇ? ਖੁਦਾ ਦੇ ਲੋਕੋ, ਤੁਹਾਡੇ ਬੋਲਣ ਤੋਂ ਪਹਿਲਾਂ ਅਗਰ ਪੱਥਰ ਚਿੱਲਾ ਉੱਠੇ ਤੇ ਲੇਖਾ ਦੇਣਾ ਬੜਾ ਔਖਾ ਹੋ ਜਾਣਾ ਜੇ, ਇਹਨੂੰ ਸੰਭਾਲਣਾ ਬੜਾ ਔਖਾ ਹੋ ਜਾਣਾ। ਜਿਹੜਾ ਬੰਦਾ ਬਾਈਬਲ ਦੀ ਗੱਲ ਕਰਦਾ ਹੈ ਉਹਨੂੰ ਬਾਈਬਲ ਦੇ ਵਿੱਚੋਂ ਜਵਾਬ ਦੇਵੋ ਕਿ ਬਾਈਬਲ 'ਚ ਕੀ ਲਿਖਿਆ ਹੈ? ਖੁਦਾ ਦੇ ਲੋਕੋ, ਬੜਾ ਕੁਝ। ਸਾਡਾ ਇੱਕ ਬੜਾ ਹੀ ਮਹਾਨ ਬੰਦਾ ਥੋਮਾ, ਉਹ ਥੋਮਾ ਬਵੰਜਾ ਈਸਵੀ ਦੇ ਵਿੱਚ ਇੰਡੀਆ ਦੇ ਵਿੱਚ ਆਉਂਦਾ ਹੈ ਤੇ ਤੁਹਾਨੂੰ ਪਤਾ ਫੇਰ ਕੀ ਹੁੰਦਾ ਹੈ? ਅੱਜ ਇੰਡੀਆ ਦਾ ਇੱਕ ਇੱਕ ਕੋਣਾ, ਇੱਕ ਇੱਕ ਬੱਚਾ ਜਿਹੜਾ ਉਹ ਜਿੱਥੇ ਮਰਜ਼ੀ ਜ਼ਿਲ੍ਹੇ 'ਚ ਚਲੇ ਜਾਓ, ਜਿਹੜੀ ਮਰਜ਼ੀ ਜਗ੍ਹਾ 'ਚ ਚਲੇ ਜਾਓ, ਉੱਥੇ ਤੁਹਾਨੂੰ ਯਿਸੂ ਦਾ ਭਗਤ ਮਿਲੇਗਾ। ਐਡੀ ਵੱਡੀ ਤਾਕਤ ਹੈ ਬਾਈਬਲ ਦੇ ਵਿੱਚ। ਤੇ ਤੁਸੀਂ ਇੱਕ ਹੀ ਗੱਲ ਤੇ ਕਹਿੰਦੇ ਪਏ ਜੇ ਇਹ ਤੇਰਾਂ ਨੰਬਰ ਤੋਂ ਨਫ਼ਰਤ ਕਰਦਾ। ਮੇਰੇ ਏਟੀਐਮ ਦਾ ਨੰਬਰ ਤੇਰਾਂ ਤੇਰਾਂ, ਮੇਰੇ ਫੋਨ ਦਾ ਪਾਸਵਰਡ ਤੇਰਾਂ ਤੇਰਾਂ, ਮੇਰੀ ਬਾਈਕ ਦਾ ਨੰਬਰ ਹੈ ਜਿਹੜਾ ਉਹ ਤੇਰਾਂ ਤੇਰਾਂ। ਦੱਸੋ, ਮੇਰੇ ਕੋਲ ਕਈ ਕਾਗਜ਼ ਪਏ ਨੇ ਜਿਹੜੇ ਤੇਰਾਂ ਤੇਰਾਂ ਹੈਗੇ ਨੇ, ਤੇ ਤੁਸੀਂ ਕਹਿੰਦੇ ਈਸਾਈ ਭਾਈਚਾਰਾ ਤੇਰਾਂ ਤੇਰਾਂ ਤੋਂ ਨਫ਼ਰਤ ਕਰਦਾ ਕਿਉਂਕਿ ਇਹਦੇ ਤੇਰਾਂ ਚੇਲੇ ਭੱਜ ਗਏ ਸੀਗੇ। ਬਾਈਬਲ ਨੂੰ ਪੂਰਾ ਪੂਰਾ ਪੜ੍ਹ ਲਵੋ ਸਰਦਾਰ ਜੀ। ਮੇਰੀ ਬੇਨਤੀ ਜੇ, ਹੱਥ ਜੋੜ ਕੇ ਬੇਨਤੀ ਜੇ, ਜੇ ਬਾਈਬਲ ਦੇ ਵਿੱਚੋਂ ਬੋਲਣਾ ਤੇ ਬਾਈਬਲ ਨੂੰ ਪੜ੍ਹੋ। ਅੱਜ ਤੱਕ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਿਉਂ ਨਹੀਂ ਕਰਦਾ? ਕਿਉਂਕਿ ਮੈਂ ਉਹਨੂੰ ਪੜ੍ਹਿਆ ਨਹੀਂ ਏ। ਮੈਂ ਉਹਦੀ ਅਧੂਰੀ ਗੱਲ ਕਿਉਂ ਕਰਾਂ? ਜੋ ਉਹਦੇ ਵਿੱਚ ਲਿਖਿਆ ਸੱਚ ਹੈ, ਜੋ ਬਾਈਬਲ 'ਚ ਲਿਖਿਆ ਸੱਚ ਹੈ। ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ।
ਦੱਸ ਦਿਓ, ਤੁਹਾਡਾ ਜਿਹੜਾ ਇੱਕ ਜਿਹੜਾ ਯਿਸੂ ਮਸੀਹ ਹੋਇਆ, ਜਿਹੜਾ ਇੱਕ ਮਤਲਬ ਵੀ ਸੂਲੀ ਤੇ ਚੜ੍ਹਨ ਵਾਸਤੇ ਗਿਆ, ਤੇਰਾਂ ਜਣੇ ਨਾਲ ਗਏ, ਪਰ ਤੇਰਾਂ ਦੇ ਤੇਰਾਂ ਭੱਜ ਕੇ ਮੈਦਾਨ ਛੱਡ ਕੇ ਆ ਗਏ, ਇੱਕ ਵੀ ਨਾਲ ਮਰਿਆ ਨਹੀਂਗਾ।
ਸੋ ਪਰਮੇਸ਼ਰ ਦੇ ਪ੍ਰੇਮੀਓ।